ਜੇ ਟੀਵੀ ਫੁੱਟ ਗਿਆ ਸ਼ਾਨ ਵੀਰ। ਵੈਸੇ ਤਾਂ ਮਿਸਤਰੀ ਭੰਨੇ ਦਾ ਸਮਾਨ ਵੀ ਸਾਰੇ ਹੀ ਇੱਥੇ ਮਿਲ ਜਾਂ ਜੀ, ਚ ਆਪਾਂ ਸੀਮੈਂਟ ਸਮੁੰਟ ਨਹੀਂ ਬਜਰੀ ਲਾਉਂਦੇ ਹੁੰਦੇ ਆ, ਫੁੰਗੋ ਫੰਗੋ ਵੀ ਹੈਗੇ ਆ ਜਿਹੜੇ ਸਕਲਦ ਗਰਮ ਕਰਨ ਵਾਲੇ ਆਪਣੇ ਕਿਹਦੇ ਨਾਲ ਦਾ ਹੈ। ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਹੋਰ ਵਿਸ਼ਮ ਕੀ ਕਰਨਾ ਅੱਜ, ਕੰਮ ਕਰ ਕਿਹੜੇ ਕਰਨੇ ਅੱਜ ਫਿਰ?
ਠੀਕ ਠਾਕ। ਬਸ
ਬੋਲ ਦੋ ਬਿੰਦਾਸ, ਬੋਲ ਦੋ ਅੱਜ ਕੀ ਕੰਮ ਕਰਨਾ ਹੈ।
ਕੰਮ ਕਰਦਾ ਆਪਣੇ ਮੁੱਕਦੇ ਨਹੀਂ ਜੀ।
ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ, ਕੱਚੇ ਘਰ ਦੀਆਂ ਕੰਧਾਂ ਵਾਂਗੂ ਸਾਡੇ ਦਰ ਮਾਂਝੇ ਖੁਰ ਗਏ।
ਹਾਂਜੀ। ਨਹੀਂ, ਹਾਂਜੀ, ਬਾਕੀ ਕੰਮ ਤਾਂ ਨਿਬੜ ਗਿਆ ਜੀ ਘਰ ਬਾਰ ਦਾ, ਜਿਹੜਾ ਰੋਟੀ ਪਾਣੀ ਦਾ। ਬਾਕੀ ਹੁਣ ਦੇਖਦੇ ਹਾਂ ਜੀ ਅੱਗੇ ਜਿਹੜਾ ਮਾੜਾ ਮੋਟਾ ਰਹਿੰਦਾ ਹੋਇਆ ਉਹ ਵੀ ਕਰ ਲਾਂਗੇ ਜੀ।
ਤੇ ਮਤਲਬ ਬੜੇ ਸੌਖੇ ਸ਼ਬਦਾਂ ਵਿੱਚ ਗੱਲ ਨਿਬੇੜਦੇ ਆ ਵੀ ਜਿੱਦਾਂ ਜਿੱਦਾਂ ਸਾਡਾ ਦਿਨ ਰਹੂਗਾ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਰੋਜ਼ ਦੀ ਤਰ੍ਹਾਂ, ਤੇ ਤੁਸੀਂ ਜੁੜਿਓ Vlog ਦੇ ਵਿੱਚ। ਪੈਂਤੀ ਕੀ ਦੇਖਦੇ ਬੈਠੇ ਬਾਹਰ ਨੂੰ? ਹੈ ਪੈਂਤੀ ਕੀ ਦੇਖ ਰਹੀ ਹੈ ਪਿੱਛੇ ਬਾਹਰ ਨੂੰ? ਹੂੰ ਟਿਕ ਟਿਕੀ ਲਗਾ क्या देखता है आपको? टिक टिकी लगाकर क्या देखते हो बाहर को ਪੈਂਤੀ? ਹੂੰ ਅੱਗੇ ਨਾ ਪੈਂਤੀ ਮਿੱਤਰੋ ਵੱਡਾ ਹੋ ਗਿਆ ਆਪਣਾ ਹਨਾ, ਅੱਗੇ ਨਾ ਹੈਵੀ ਹੋ ਗਿਆ ਪੈਂਤੀ, ਵੱਡਾ ਵੀ ਹੋ ਗਿਆ, ਖੁਰਾਕ ਵੀ ਵੱਧ ਗਈ, ਰੋਟੀਆਂ ਵੀ 2 ਤੋਂ 4 ਕਰਤੀਆਂ, ਕਹਿੰਦਾ 2 ਬਦਾਮ ਭਿਉਂਗੇ ਸ਼ੁਰੂ ਕਰ ਦੋ, ਕਹਿੰਦਾ ਵੀ ਠੰਡ ਆ ਗਈ ਹੈ ਨਾ ਪੈਂਤੀ, ਠੰਡ ਆ ਗਈ। ਦੇਖੀ ਜਾ ਬਾਹਰ ਨੂੰ ਬੈਠਾ, ਠੀਕ ਹੈ, ਬਾਹਰ ਨਹੀਂ ਜਾਣਾ ਹੈਗਾ,
ਬਾਹਰ ਨੂੰ ਹੁਣ ਬਹੁਤਾ ਜਾਂਦਾ ਵੀ ਨਹੀਂ, ਜੇ ਜਾਂਦਾ 5 ਮਿੰਟ ਬਾਅਦ ਆ ਜਾਂਦਾ, ਠੰਡ ਬਹੁਤ ਹੈ ਜੀ ਬਾਹਰ।
ਠੰਡ ਬਹੁਤ ਹੈ, ਫਰਸ਼ ਵੀ ਠੰਡਾ ਪਿਆ ਨਾ ਬਾਹਰ ਵਾਲਾ, ਹੁਣ ਨਹੀਂ ਬਾਹਰ ਨਿਕਲਦਾ ਹੈਗਾ।
ਹਾਂਜੀ।
ਸਹੀ ਗੱਲ ਹੋ ਗਈ ਆ। ਤੇ ਬਾਕੀ ਅੱਜ ਖਾਣ ਵਾਸਤੇ ਘਰੇ ਆਪਣੀ ਕੀ ਬਣਾਉਣਾ ਅੱਜ?
ਜੋ ਸਾਗ ਬਣਾਉਣ ਤੋਂ ਬਾਅਦ ਕੀ ਬਣਦਾ ਹੁੰਦਾ ਜੀ ਆਪਣੇ ਘਰੇ?
ਮੂੰਗੀ ਮਸਰੀ?
ਹਾਂਜੀ।
ਉਹ ਤੇਰਾ ਭਲਾ ਹੋ ਜੇ। ਠੀਕ ਹੋ ਗਿਆ, ਲਾਓ ਹੋਏ ਤੜਕਾ ਮੂੰਗੀ ਮਸਰੀ ਨੂੰ ਤੁਸੀਂ।
ਹਾਂਜੀ।
ਤੇ ਆਪਾਂ ਚੱਲੇ ਮਿੱਤਰੋ ਆਪਣੀ ਸ਼ਾਪ ਤੇ, ਆਪਣੇ ਦਿਨ ਦੇ ਕੰਮਕਾਰ ਵੀ ਦੇਖਣੇ ਆ। ਤੇ ਬਾਕੀ ਤੁਸੀਂ ਜੇ ਕੱਲ ਦਾ Vlog ਦੇਖਿਆ ਨਾ, ਆਪਾਂ ਉਹ ਲੈਣ ਵਾਸਤੇ ਗਏ ਸੀਗੇ ਪਾਰਾਵੈਂਤੋ ਕਹਿੰਦੇ ਆ ਇਟਾਲੀਅਨ ਵਿੱਚ ਉਹਨੂੰ ਪਾਰਾਵੈਂਤੋ, ਆਪਣੇ ਇਹਨੂੰ ਕਹਿ ਦਿੰਦੇ ਆ Punjabi ਭਾਸ਼ਾ ਕਹਿੰਦੇ ਆ ਕਨਾਤਾਂ, ਚਾਨਣੀਆਂ ਕਨਾਤਾਂ ਜਿਹੜੀਆਂ ਆਪਣੇ ਵਿਆਹ ਨੂੰ ਲੱਗਦੀਆਂ ਹੁੰਦੀਆਂ ਮੇਲ ਰਾਤ ਐ ਲਾ ਦੇ ਨਾਲ ਦਾਲੇ, ਤੇ ਔਰ ਇਹਨੂੰ ਕਹਿ ਦਿੰਦੇ ਆ ਪਾਰਾਵੈਂਤੋ। ਤੇ ਅੱਜ ਮੈਨੂੰ ਕਿਸੇ ਨੇ ਹੋਰ ਦੱਸਿਆ ਮਾਰਕੀਟ ਵੀ ਉਹ ਮਾਰਕੀਟ ਦੇ ਵੀ ਸ਼ਾਇਦ ਤੁਹਾਨੂੰ ਜਾ ਕੇ ਮਿਲ ਜਾਵੇ, ਤੇ ਆਪਾਂ ਉੱਥੇ ਚੱਲਦੇ ਆ, ਜਾ ਕੇ ਦੇਖ ਜਾਵਾਂਗੇ ਜੇ ਇੱਥੇ ਮਿਲ ਜਾਵੇ ਤਾਂ ਬੈਟਰ ਆ ਯਾਰ ਹਨਾ, ਠੰਡ ਕਾਫੀ ਆ।
ਹਾਂਜੀ।
ਤੇ ਆਪਾਂ ਟਰਾਈ ਆਪਣੀ ਪੂਰੀ ਰੱਖਣੀ ਆ ਵੀ ਜੇ ਉੱਥੇ ਆਪਾਂ ਨੂੰ ਉੱਥੇ ਮਿਲ ਗਈ ਤਾਂ ਆਪਾਂ ਜਾ ਕੇ ਲੈ ਆਉਣੀ ਆ ਜਿੰਨੇ ਦੀ ਮਰਜ਼ੀ ਮਿਲੇ, ਜਿੰਨੇ ਦਾ ਮਰਜ਼ੀ, ਮਤਲਬ ਵਾਧਾ ਘਾਟਾ ਦੇਖਣਾ ਨਹੀਂ ਹੈਗਾ ਆਪਾਂ ਨੇ, ਠੀਕ ਹੈ, ਉੜਾ ਦੇਣੇ ਪੈਸੇ, ਠੀਕ ਹੈ, ਹਾਂ ਸਹੀ ਬਾਤ, ਸਹੀ ਗੱਲ ਹੈ ਹਨਾ ਪੈਂਤੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਚਲੋ ਮਿਲ ਜਾਣ ਆਪਾਂ ਨੂੰ ਇਹੀ ਹੈ ਵੀ ਚਲੋ ਪ੍ਰੋਗਰਾਮ ਹੈ ਹਨਾ ਜੀ।
ਲੈ ਮਾੜਾ ਪੈਂਤੀ ਨੇ ਮਾੜਾ ਜਿਹਾ 2 ਮਿੰਟ ਖੇਡ ਲਈਏ ਆਪਾਂ, ਥੋੜਾ ਖੇਲੀ ਪੈਂਤੀ ਨਾਲ, ਥੋੜਾ ਜਿਹਾ ਥੋੜਾ ਖੇਲੀ ਪੈਂਤੀ ਨਾਲ। ਇੱਕ ਤੁਹਾਨੂੰ ਦੱਸਦਾ ਮੈਂ ਤੁਹਾਨੂੰ, ਆਹ ਵਾਲੀ ਚੀਜ਼ ਹੈ ਨਾ, ਇਹ ਪੈਂਥਰ ਦੇ ਪਤਾ ਕਿੰਨੇ ਦਿਨ ਦੀ ਪਈ ਹੈ, ਸਮਝ ਕਿੰਨੇ ਦਿਨ ਦੀ ਪਈ ਆ? ਮੈਂ ਕਹਿੰਦਾ ਇਹਨੂੰ ਘੱਟੋ ਘੱਟ 15-20 ਦਿਨ ਹੋ ਗਏ ਆ।
ਹਾਂਜੀ।
ਇਹ ਸਾਨੂੰ ਲੱਭਦੀ ਵੀ ਹੈ ਨਹੀਂ, ਪਤਾ ਨਹੀਂ ਕਿੱਥੇ ਰੱਖਦਾ ਤੇ ਆਪ ਹੀ ਫਿਰ ਚੱਕ ਲੈਂਦਾ ਉਹਨੂੰ ਖੇਲਣ ਵਾਸਤੇ, ਇਹ ਆਪੇ ਲੁਕਾਉਂਦੇ ਇਹਨੂੰ ਆਪੇ।
ਹਮ।
ਹੁਣ ਨੇ ਜਿੰਨਾ ਖੇਲਣਾ ਖੇਲ, ਕੋਈ ਰੱਖਦਾ ਨਹੀਂ, ਪਤਾ ਨਹੀਂ ਕਿੱਥੇ ਰੱਖਣੀ ਆ, ਬਾਅਦ ਚ ਇਹਨੇ ਆਪੇ ਫਿਰ ਚੱਕ ਲਿਆਉਣੀ ਇਹ, ਹੈ ਨਾ ਪੈਂਤੀ, ਹਨਾ ਪੈਂਤੀ, ਹਨਾ ਪੈਂਤੀ। ਕੋਟ ਕੂਟ ਪਾ ਕੇ ਜਾ ਮਿੱਤਰੋ, ਹਵਾ ਬਹੁਤ ਚੱਲਦੀ ਆ। ਇੱਕ ਨਾ ਮੈਂ ਤੁਹਾਨੂੰ ਹਵਾ ਦੇ ਰਿਲੇਟਡ ਗੱਲ ਦੱਸ ਦਿੰਦਾ, ਜਿਹੜੇ ਬੰਦੇ ਆਪਣੇ ਨਾ ਆਪਣੇ ਬਾਈ ਇਟਾਲੀਅਨ ਦੇ ਵਿੱਚ Italy ਵਿੱਚ ਰਹਿੰਦੇ ਇੱਥੇ, ਜਾਂ ਪੁਰਾਣੇ ਆ ਜਾਂ ਹੁਣ ਆਏ ਆ, ਉਹ ਸਾਰੇ ਮੇਰੀ ਗੱਲ ਨਾਲ ਸਹਿਮਤ ਹੋਣਗੇ ਇੱਥੇ ਨਾ ਹਵਾ 3 ਦਿਨ ਚੱਲਦੀ ਆ, ਜੇ ਚੌਥੇ ਦਿਨ ਵੀ ਚੱਲ ਗਈ ਫਿਰ 6 ਦਿਨ ਚੱਲਦੀ ਆ, ਮਤਲਬ 3-3 ਦਿਨ ਦੇ ਗਰੁੱਪ ਬਣੇ ਹੁੰਦੇ ਹਵਾ ਦੇ। ਉਹਨੂੰ ਉਰੇ ਮਤਲਬ ਪੂਰਾ ਵੀ ਚੱਲਦਾ ਹੈ, ਪੱਛੋਂ ਵੀ ਚੱਲਦੀ ਹੈ ਹਨਾ, ਤੇ ਇਦਾਂ ਚੱਲਦੀ ਜ਼ਰੂਰ ਹੈ, ਪਰ ਚੱਲਦੀ ਇਦਾਂ ਜੇ ਇੱਕ ਦਿਨ ਚੱਲ ਗਈ ਤਾਂ ਇਹਦਾ ਮਤਲਬ ਵੀ ਉਹ 3 ਦਿਨ ਲਗਾਤਾਰ ਚੱਲਣੀ ਆ। ਜੇ ਚੌਥੇ ਦਿਨ ਵੀ ਚੱਲ ਗਈ ਫਿਰ ਇਹਦਾ ਮਤਲਬ ਵੀ ਪੰਜਵੇਂ ਦਿਨ ਹਟਣੀ, ਫਿਰ ਛੇਵੇਂ ਦਿਨ ਜਾ ਕੇ ਹਟੂਗੀ। 3-3 ਦਿਨ ਦੇ ਗਰੁੱਪ ਬਣੇ ਹੋਏ ਹਵਾ ਦੇ। ਕਾਰਨ ਪਤਾ ਨਹੀਂ ਕੀ ਆ, ਸਾਇੰਸ ਨੂੰ ਵੱਧ ਪਤਾ ਹੋਊਗਾ, ਪਰ ਆਪਾਂ ਤਾਂ ਇਹ ਚੀਜ਼ ਰਿਜ਼ਰਵ ਕੀਤੀ ਆ। ਮੇਰਾ 20 ਕੁ ਸਾਲ ਦਾ ਐਕਸਪੀਰੀਅੰਸ ਹੈ ਤੇ ਉਹ ਕਹਿੰਦੇ ਵੀ ਹਵਾ ਚੱਲ ਗਈ ਹੁਣ 3 ਦਿਨ ਚੱਲੀ ਜਾਣੀ ਆ।
ਹਾਂਜੀ,
ਏਦਾਂ ਹਿਸਾਬ ਕਿਤਾਬ ਹੈ, ਠੰਡ ਬਹੁਤ ਹੈ ਬਾਹਰ, ਆਪਾਂ ਕੋਟ ਪਾ ਕੇ ਚੱਲਾਂਗੇ। ਗੁਰਸ਼ਾਨ ਵੀਰ ਨੂੰ ਛੁੱਟੀ ਆਪਣਾ ਅੱਜ ਵੀ ਟਾਈਮ ਦੇ ਨਾਲ ਹੋ ਜਾਣੀ ਹੈ। ਨਿਆਣੇ ਦੇ ਮਤਲਬ ਮੌਜਾਂ ਹੀ ਮੌਜਾਂ ਨੇ। ਤੇ ਗੁਰਸ਼ਾਨ ਵੀਰ ਤੋਂ ਪਹਿਲਾਂ ਮੁੜ ਆਉਣਾ ਮੈਂ, ਠੀਕ ਹੈ?
ਠੀਕ ਹੈ ਜੀ।
ਓਕੇ ਬਾਈ, ਤੇ ਮਿੱਤਰੋ ਆਪਾਂ ਚੱਲਦੇ ਹਾਂ, ਤੁਹਾਨੂੰ ਇੱਕ ਹੋਰ ਮਾਰਕੀਟ ਨਵੀਂ ਦਿਖਾਉਂਦੇ ਹਾਂ ਆਪਾਂ, ਜਿਹਦੇ ਵਿੱਚ ਕਹਿੰਦੇ ਸਾਰਾ ਕੁਝ ਹੀ ਮਿਲ ਜਾਂਦਾ, ਸਾਰਾ ਕੁਝ, ਮਤਲਬ ਕੋਈ ਵੀ ਚੀਜ਼ ਇਦਾਂ ਦੀ ਨਹੀਂ ਹੈ ਜਿਹੜੀ ਉੱਥੇ ਨਾ ਮਿਲਦੀ ਹੋਵੇ।
ਓਕੇ।
ਸਤਨਾਮ ਵਾਹਿਗੁਰੂ। ਤੁਹਾਨੂੰ ਬਾਹਰ ਦਾ ਦਿਖਾਉਂਦਾ ਮੈਂ ਤਾਂ ਰੋਜ਼ ਦੀ ਤਰ੍ਹਾਂ ਵਿਊ, ਆਹ ਵਾਲਾ ਵਿਊ ਆਪਾਂ ਕਦੇ ਮਿਸ ਨਹੀਂ ਕੀਤਾ, ਨਾ ਕਰਨਾ ਚਾਹੀਦਾ, ਨਾ ਤੇ ਮੈਂ ਕਰਨਾ ਚਾਹੁੰਦਾ, ਕਿਉਂਕਿ ਘਰ ਬੈਠੇ ਨੂੰ ਪਤਾ ਲੱਗੇ ਸਾਡੇ Italy ਵਿੱਚ ਕੀ ਕੁਝ ਹੋ ਰਿਹਾ, ਸਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ। ਤੇ ਦੇਖੋ ਤੁਸੀਂ ਮੌਸਮ ਬਾਹਰ ਧੁੱਪ ਲੱਗੀ ਹੋਈ ਆ, ਬਹੁਤ ਸੋਹਣੀ ਧੁੱਪ ਲੱਗੀ ਹੋਈ ਆ, ਪਰ ਹਵਾ ਦੇਖੋ ਨਹੀਂ ਚੱਲਦੀ ਆ। ਤੁਹਾਨੂੰ ਮੈਂ ਹਵਾ ਦੇ ਨਾ ਪੱਤੇ ਪੁੱਤੇ ਤੁਹਾਨੂੰ ਹਿਲਦੇ ਪੂਰੇ ਐਨ ਦਿਖ ਜਾਣੇ ਆ, ਜਿੱਦਾਂ ਨਿੰਮ ਦੇ ਪੱਤੇ ਦੇਖੋ, ਇਹ ਹਵਾ ਨੇ ਝਾੜ ਕੇ ਦੇਖਾ ਰੁੰਡ ਮਰੁੰਡ ਕਰਤੀ ਵਿਚਾਰੀ ਦੇਖੋ। ਤੇ ਹੁਣ ਮੈਂ ਤੁਹਾਨੂੰ ਕੀ ਦਿਖਾਵਾਂ, ਉਹ ਦੇਖੋ ਸਾਹਮਣੇ ਝੰਡੇ ਹਿਲਦੇ ਆ ਨਾ, ਇਹ ਹਵਾ ਆਉਂਦੀ ਹੈ ਇੱਧਰੋਂ ਪਹਾੜੀਆਂ ਤੇ ਹਵਾ ਆਉਂਦੀ ਹੈ, ਪੂਰੇ ਦੀ ਹਵਾ ਚੱਲਦੀ ਆ ਤੇ ਠੰਡੀ ਵੀ ਕਾਫੀ ਆ। ਸਤਨਾਮ ਸੱਚੇ ਪਾਤਸ਼ਾਹ। ਕਿੱਦਾਂ ਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਜੀ, ਕੀ ਹਾਲ ਚਾਲ?
ਚੜ੍ਹਦੀ ਕਲਾ। ਕੀ ਕਰੀ ਜਾਂਦੇ ਹੋ?
ਬਾਹਰ ਆਟਾ ਗੁੰਨੀ।
ਗੁੰਨਤਾ ਆਟਾ?
ਹਾਂਜੀ, ਆਟਾ ਸਾਰਾ ਹੀ ਗੁੰਨੇ, ਕੱਲ ਸਾਰਾ ਖਤਮ ਹੋ ਗਿਆ।
ਕਿੰਨਾ ਕਿੰਨਾ ਆਟਾ ਗੁੰਨਿਆ ਜੀ? ਠੀਕ ਹੋ ਗਿਆ। ਤੇ ਮਿੱਤਰੋ ਆਟਾ ਗੁੰਨਤਾ, ਇਹ ਪੂਰੇ ਦਾ ਪੂਰਾ ਥੈਲਾ ਹੀ ਗੁੰਨਤਾ ਆਟੇ ਦਾ। 25 ਕਿਲੋ ਆਟਾ ਹੈ ਤੇ 12 ਲੀਟਰ ਪਾਣੀ ਹੈ ਇਹਦੇ ਵਿੱਚ। ਕੁੱਲ ਮਿਲਾ ਕੇ 35-40 ਕਿਲੋ ਦਾ ਘਾਣਾ ਆਪਣਾ ਹੈਗਾ ਇਹ।
ਹਾਂਜੀ।
ਠੀਕ ਹੈ, ਤੇ ਮੈਂ ਮਾੜਾ ਜਾ ਕੇ ਦੇਖ ਆਵਾਂ ਉਹ ਤਿੰਨ ਦਾ ਇੱਕ ਉਧਰ ਜਾ ਕੇ, ਠੀਕ ਹੈ?
ਹਾਂਜੀ ਹਾਂਜੀ, ਉਹ ਵੇਖ ਤੁਸੀਂ, ਮੈਂ ਨਜ਼ਰ ਕਰਦਾ।
ਹਾਂ, ਹੁਣ ਆਪਾਂ ਰੁਕਦੇ ਹਾਂ ਇੱਕ ਬਾਰ ਤੇ, ਪਹਿਲਾਂ ਘੁੱਟ ਕਫੇ ਦਾ ਪੀ ਕੇ ਨਾ ਮੇਰੇ ਤੋਂ ਸਰੀਰ ਕਰਕੇ ਕੰਡੇ ਤੇ, ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ। ਕਫੇ ਰੈਡੀ ਹੋ ਗਿਆ ਮਿੱਤਰੋ ਆਪਣੀ ਲੱਤ ਤੇ ਥੋੜੀ ਜਿਹੀ ਵਿੱਚ ਦੁੱਧ ਪਾ ਲਿਆ ਆਪਾਂ ਨੇ ਮਾੜਾ ਜਿਹਾ, ਥੋੜੀ ਫਿਰ ਚੇਂਜ ਹੋ ਜਾਂਦਾ ਆਪਣਾ ਟੇਸਟ ਮਾੜਾ ਜਿਹਾ। ਤੇ ਚੈੱਕ ਕਰੋ ਕਫੇ ਤੁਸੀਂ, ਐ ਨਹੀਂ ਦਿੰਦੇ ਪੀਣ ਨੂੰ, ਜਮੇ ਥੋੜੀ ਜਿਹੀ ਹੁੰਦੀ ਹੈ ਉਸੇ, ਪਰ ਕਰੰਟ ਫੁੱਲ ਬੜਾ ਫੁੱਲ ਹੁੰਦਾ ਇਹਦੇ ਵਿੱਚ। ਚਾਹ ਚੂਹ ਪੀ ਕੇ ਮਿੱਤਰੋ ਸਰੀਰ ਕੰਡੇ ਤੇ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਮਾਰਕੀਟ ਜਾ ਕੇ ਰੁਕਣਾ ਹੈ। ਤੇ ਅੱਜ ਕੋਸ਼ਿਸ਼ ਕਰਨੀ ਵੀ ਆਪਾਂ ਨੂੰ ਜੇ ਮਿਲ ਜਾਵੇ ਨਾ, ਅੱਜ ਆਪਾਂ ਲੈ ਕੇ ਹੀ ਮੁੜਨਾ। ਬਾਕੀ ਆਪਾਂ ਦੇਖਦੇ ਹਾਂ, ਆਪਣੇ ਵੱਲੋਂ 100% ਕੋਸ਼ਿਸ਼ ਹੋਊਗੀ। ਤੇ ਬਾਕੀ ਆਪਾਂ ਨੇ ਆਪਣੇ ਇੱਕ ਮਿੱਤਰ ਹੋਰ ਨੂੰ ਵੀ ਫੋਨ ਕਰਤਾ ਵੀ ਤੂੰ ਵੀ ਨਿਗਾਹ ਰੱਖੀ, ਜੇ ਆਪਾਂ ਉੱਥੇ ਮਿਲਿਆ ਉੱਥੇ। ਤੇ ਆਪਾਂ ਨੇ ਅੱਜ ਹੱਲ ਕਰਨਾ ਇਹਦਾ ਹਰ ਹਾਲਤ ਦੇ ਵਿੱਚ। ਨੈਵੀਗੇਟਰ ਲਾ ਲਿਆ ਆਪਾਂ ਨੇ, ਕਿਉਂਕਿ ਨਾ ਮਾਰਕੀਟ ਦੇ ਵਿੱਚ ਪਹਿਲੀ ਵਾਰ ਜਾਣਾ, ਪਤਾ ਨਹੀਂ ਕਿੱਥੇ ਆਪਾਂ ਨੂੰ। ਤੇ ਇੱਥੋਂ ਹੈਗਾ ਹੁਣ ਇਹ 8 ਮਿੰਟ ਦਾ ਰਸਤਾ ਰਹਿ ਗਿਆ ਆਪਣਾ। ਆਹ ਵਾਲੀ ਮਾਰਕੀਟ ਹੈ ਦੋਸਤੋ, ਟੈਕਨੋਮੈਟ, ਟੈਕਨੋਮੈਟ ਕਹਿੰਦੇ ਨੇ ਇਟਾਲੀਅਨ ਦੇ ਵਿੱਚ। ਤੇ ਗੱਡੀ ਆਪਾਂ ਨੇ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਆ। ਤੇ ਦੇਖੋ ਕਿੰਨੀ ਸਾਰੀ ਮਾਰਕੀਟ ਦੀ ਪਾਰਕਿੰਗ ਭਰੀ ਹੋਈ ਆ, ਲੋਕ ਬਹੁਤ ਆਏ ਹੋਏ, ਕਿਉਂਕਿ ਨਾ ਸਮਾਨ ਇੱਥੋਂ ਕਹਿੰਦੇ ਸਾਰਾ ਹੀ ਮਿਲ ਜਾਂਦਾ, ਹਰ ਸਮਾਨ।
ਕੋਈ ਵੀ ਹੋਵੇ। ਬਾਕੀ ਦੇਖਦੇ ਹਾਂ ਆਪਾਂ, ਜੇ ਆਪਾਂ ਨੂੰ ਆਪਣੀ ਲੋੜ ਦਾ ਸਮਾਨ ਮਿਲ ਗਿਆ ਤਾਂ ਫਿਰ ਬੈਸਟ ਹੈ ਕੰਮ। ਵੈਸੇ ਤਾਂ ਮਿਸਤਰੀ ਬਣਨੇ ਦਾ ਸਮਾਨ ਵੀ ਸਾਰੇ ਹੀ ਇੱਥੇ ਮਿਲ ਜਾਂ, ਜਿਹਦੇ 'ਚ ਆਪਾਂ ਸੀਮੈਂਟ ਸਮੁੰਟ ਨਹੀਂ ਬਜਰੀ ਲਾਉਂਦੇ ਹੁੰਦੇ ਆ, ਲੱਗਦਾ ਇੱਥੇ ਸਮਾਨ ਆਪਾਂ ਨੂੰ ਮਿਲ ਜੂਗਾ। ਫੁੰਗੋ ਫਾਂਗੋ ਵੀ ਹੈਗੇ ਆ ਜਿਹੜੇ ਸਕਾਲਤ ਗਰਮ ਕਰਨ ਵਾਲੇ, ਆਪਣੇ ਇਹਦੇ ਨਾਲ ਦਾ ਹੈ, ਪਰ ਆਪਣੀ ਜਾਲੀ ਹੋਰ ਹੈ। ਆਹ ਦੇਖੋ, ਬਿਲਕੁਲ ਡਿਫਰੈਂਟ ਤਰ੍ਹਾਂ ਦਾ, 269 ਯੂਰੋ ਦਾ ਹੈ ਇਹ ਵਾਲਾ ਵੱਡਾ, ਤੇ ਆਹ ਦੇਖੋ 219 ਯੂਰੋ ਦਾ ਹੈ। ਮੈਂ ਇਹਦੇ ਨਾਲ ਦਾ ਦਿੱਤਾ ਸੀਗਾ 350 ਯੂਰੋ ਦਾ ਪਿਛਲੇ ਸਾਲ। ਇੱਥੇ ਸਮਾਨ ਸਸਤਾ ਵੀ ਹੈਗਾ ਹੈ। ਬਹੁਤ ਵੱਡੀ ਮਾਰਕੀਟ ਹੈ। ਬਾਕੀ ਆਪਾਂ ਦੇਖਦੇ ਹਾਂ। ਇਹਦੇ ਦੋ ਫਲੋਰ ਹੈ। ਫਸਟ ਫਲੋਰ ਤੇ ਉੱਪਰ ਨਹੀਂ ਸਮਾਨ ਮਿਲਿਆ, ਕਹਿੰਦੇ ਵੀ ਥੱਲੇ ਸਮਾਨ ਹੈਗਾ, ਵੀ ਜਾ ਕੇ ਦੇਖ ਲੈ ਜੇ ਤੇਰੇ ਪਸੰਦ ਦਾ, ਤੇਰੇ ਫਿੱਟ ਬੈਠਿਆ। ਮੰਨ ਲਾ ਆਪਾਂ ਚੱਲੇ ਆ ਥੱਲੇ ਡਾਊਨ ਫਲੋਰ ਦੇ ਵਿੱਚ। ਓਕੇ, ਲਿਫਟ ਲੱਗੀ ਹੋਈ ਆ ਥੱਲੇ ਜਾਣ ਵਾਸਤੇ। ਇਹਦੇ ਕਿੱਡੀ ਵੱਡੀ ਲਿਫਟ ਹੈ। ਵਿਦ ਗੱਡੀ ਵੀ ਜਾ ਸਕਦੇ ਪਰਲੇ ਪਾਸੇ, ਪਰ ਲਿਫਟ ਦੇ ਵਿੱਚ ਵੀ ਜਾ ਸਕਦੇ ਆ। ਕਿੰਨੇ ਬੰਦੇ ਵਿੱਚ ਖੜ ਸਕਦੇ ਆ। ਇਹ ਤਾਂ ਹੈ ਨਾ ਵੀ ਥੱਲੇ ਸਮਾਨ ਕਿਸੇ ਨੇ ਲੈ ਕੇ ਆਉਣਾ ਹੋਵੇ ਤਾਂ ਬੰਦਾ ਹੀ ਵਾ ਕੇ ਚਲੇ ਜਾਂਦਾ ਹੈ। ਪਹੁੰਚ ਗਏ -1 ਦੇ ਵਿੱਚ। ਦੇਖੋ ਹੇਠਾਂ ਵੀ ਕਿੱਡਾ ਤਕੜਾ ਜੁਗਾੜ ਮਿੱਤਰੋ ਬਣਾਇਆ ਹੋਇਆ ਇਹਨਾਂ ਨੇ। ਇੱਥੇ ਉਮੀਦ ਹੈ ਵੀ ਸ਼ਾਇਦ ਮੈਨੂੰ ਮਿਲ ਜਵੇ, ਕਿਉਂਕਿ ਮੰਨ ਲਓ ਵੀ ਸਾਰਾ ਕੁਝ ਹੀ ਪਿਆ ਇੱਥੇ। ਇੱਥੇ ਸਾਰੇ ਇਹਦੇ ਨਾਲ ਦੀ ਪਏ ਆ, ਲੱਕੜ ਦੀ ਪਏ ਆ, ਜਿਹਨਾਂ ਵਿੱਚ ਹਵਾ ਕ੍ਰਾਸ ਹੁੰਦੀ ਆ। ਤੇ ਕਹਿੰਦੇ ਇਹਨੂੰ ਲਾ ਕੇ ਤੁਸੀਂ ਨਾਲ ਇਹਦੇ ਉੱਪਰ ਕੋਈ ਚੀਜ਼ ਲਾ ਦਿਓ ਵੀ ਫੇਰ ਬੰਦ ਹੋ ਜਾਊਗਾ ਵੀ। ਪਰ ਇਹ ਵੀ ਆਪਾਂ ਫਿਕਸ ਨਹੀਂ ਲਾ ਸਕਦੇ ਮਿੱਤਰੋ, ਗੱਲ ਤਾਂ ਕੱਲ ਵਾਲੀ ਹੋ ਗਈ। ਉਹੀ ਸਮਾਨ ਪਿਆ ਲੱਕੜ ਦਾ ਇੱਥੇ ਹੈ ਨਹੀਂ ਇਹਨਾਂ ਦੇ ਕੋਲ, ਉਹ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਨੂੰ ਚਾਹੀਦੀ ਆ। ਬਾਕੀ ਰੇਹ ਦੇ ਰੂ ਤੇ ਸਾਰਾ ਕੁਝ ਪਿਆ ਇਹਨਾਂ ਕੋਲ, ਐਦਾਂ ਦਾ ਸਮਾਨ ਪਿਆ ਸਾਰਾ ਹੀ, ਲੋਹੇ ਦਾ ਪਿਆ, ਜਾਲੀਆਂ ਤੇ ਆ ਵੀ ਕਹਿੰਦੇ ਇਹਨੂੰ ਫਿੱਟ ਕਰ ਸਕਦੇ, ਪੱਕੇ ਤੌਰ ਤੇ ਫਿੱਟ ਕਰਨਾ ਤਾਂ ਹੋ ਜਾਊਗਾ। ਵੀ ਆਪਾਂ ਨੂੰ ਚਾਹੀਦਾ ਦੂਜਾ ਸਿੰਪਲ ਤੌਰ ਤੇ, ਮਤਲਬ ਆਪਾਂ ਲਾ ਵੀ ਸਕਦੇ ਹਾਂ, ਖੋਲ ਵੀ ਸਕਦੇ ਹਾਂ। ਉਹ ਸਿਸਟਮ ਇਹਨਾਂ ਦੇ ਕੋਲ ਇੱਥੇ ਨਹੀਂ ਹੈਗਾ। ਕਹਿੰਦੇ ਵੀ ਕੰਮ ਮੁਸ਼ਕਲ ਹੋ ਗਿਆ ਦੋਸਤੋ। ਲੋਹੇ ਦੀਆਂ ਗ੍ਰਿਲਾਂ ਬਣੀਆਂ ਬਣਾਈਆਂ, ਜਿਹੜੀਆਂ ਆਪਾਂ ਜੰਗਲੇ ਲਾਉਂਦੇ ਆਪਣੇ India, ਉਹ ਸਾਰਾ ਸਮਾਨ ਮੰਨ ਲਓ ਬਣਿਆ ਬਣਾਇਆ ਹੀ ਮਿਲਦਾ। ਤੁਸੀਂ ਜਿਹੜਾ ਮਰਜ਼ੀ ਪਸੰਦ ਕਰਕੇ ਲੈ ਕੇ ਜਾਓ ਇੱਥੋਂ। ਆਹ ਦੇਖੋ, ਜਿਹੜਾ ਆਪਾਂ ਲਾਉਂਦੇ ਹੁੰਦੇ ਆਪਣੇ ਜੰਗਲਿਆਂ ਦੇ ਉੱਤੇ, ਤੇ ਜਿਹੜੇ ਮਰਜ਼ੀ ਡਿਜ਼ਾਈਨ ਦਾ ਲੈ ਕੇ ਜਾਓ। ਆਹ ਲੈ ਲਓ ਜੀ, ਆਹ ਵਾਲਾ ਡਿਜ਼ਾਈਨ ਲੈ ਲਓ। ਸਾਰੀ ਮਾਰਕੀਟ ਛਾਣਤੀ, ਸਾਰੀ ਮਾਰਕੀਟ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਮਿੱਤਰੋ, ਉਹ ਨਹੀਂ ਪਰ ਇੱਥੇ ਮਿਲੀ ਹੈਗੀ। ਬਾਕੀ ਸਾਰਾ ਸਮਾਨ ਮੈਂ ਕਹਿੰਦਾ ਹਰ ਚੀਜ਼ ਹੈ, ਪਰ ਕਈ ਵਾਰ ਇਦਾਂ ਹੀ ਹੁੰਦਾ ਹੈ, ਮਾਰਕੀਟਾਂ ਭਰੀਆਂ ਹੁੰਦੀਆਂ ਪਰ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਹੈ ਨਾ, ਉਹ ਨਹੀਂ ਮਿਲਦੀ। ਆਪਣੇ ਇਦਾਂ ਹੀ ਹੋ ਰਿਹਾ ਯਾਰ, ਕੱਲ ਦਾ ਵੀ ਇਦਾਂ ਹੀ ਹੋਇਆ ਤੇ ਅੱਜ ਫੇਰ ਵੀ ਇਦਾਂ ਹੀ ਹੋ ਰਿਹਾ ਹੈ। ਹੁਣ ਟਾਈਮ ਮੇਰੇ ਤੋਂ 1:30 ਵੱਜ ਗਿਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਉਹਦਾ ਆਪਣਾ ਹੀਲਾ ਹੋਇਆ ਨਹੀਂ ਹੈਗਾ। ਤੇ ਬਾਕੀ ਮੈਂ ਉਹਨੂੰ ਕਹਿਤਾ ਆਪਣੇ ਬਾਈ ਨੂੰ ਇੱਕ ਨੂੰ, ਇੱਕ ਵੀਰ ਕਹਿੰਦਾ ਵੀ ਆਪਾਂ ਨੂੰ ਰੈਂਟ ਤੇ ਹੀ ਮਿਲ ਜਾਣੇ, ਕਹਿੰਦਾ ਜਿਹੜੇ ਨਾ ਬੰਦੇ ਸ਼ੂਟਿੰਗ ਸ਼ਾਟਿੰਗ ਕਰਦੇ ਨਾ, ਫਿਲਮ ਫੁਲਮ ਬਣਾਉਂਦੇ ਆ, ਉਹਨਾਂ ਕੋਲ ਕਹਿੰਦਾ ਹੁੰਨੇ ਆ।
ਹਾਂਜੀ। ਹਾਂਜੀ।
ਉਹ ਕਹਿੰਦਾ ਮੈਂ ਕਰਕੇ ਪਤਾ ਸ਼ਾਮ ਨੂੰ ਦੱਸਦਾ ਵੀ ਸ਼ਾਇਦ ਹੱਲ ਹੋ ਜਾਵੇ।
ਚਲੋ।
99% ਕਹਿੰਦਾ ਵੀ ਹੱਲ ਹੋ ਜਾਣਾ, ਕਹਿੰਦਾ ਤੂੰ ਤ੍ਰੰਕੀਲੋ ਸਿਰ ਸਰਾਣੇ ਤੇ ਕਹਿੰਦਾ ਬਾਹਰ ਧਰ ਕੇ ਸੌਂ ਜਾ, ਕਹਿੰਦਾ ਬਾਕੀ ਸਾਰਾ ਹੱਲ ਹੋ ਜਾਊਗਾ। ਮੈਂ ਕਿਹਾ ਚੱਲ ਇਹ ਵੀ ਗੱਲ ਸਹੀ ਆ।
ਹਾਂਜੀ।
ਤੇ ਹੁਣ ਮੈਂ ਤੋਂ ਪ੍ਰਸ਼ਾਦਾ ਪਾਣੀ ਛਕਦੇ ਆ, ਭੁੱਖ ਬਹੁਤ ਲੱਗੀ ਵੀ ਆ। ਬਸ ਸਵੇਰ ਦੇ ਉਹੀ ਮੁੱਠ ਛੋਲਿਆਂ ਦੀ ਖਾਧੀ ਵੀ, ਬਸ ਕੁਛ ਨਹੀਂ ਖਾਧਾ ਮੁੜ ਕੇ ਬਾਅਦ ਵਿੱਚ ਨਾ।
ਹਾਂਜੀ ਹਾਂਜੀ, ਉਹ ਤਾਂ ਹੈ।
ਤੇ ਮੈਨੂੰ ਵੀ ਭੁੱਖ ਲੱਗੀ, ਸਾਡੀ ਪੈਂਥਰ ਦੀ ਭੁੱਖ ਲੱਗੀ ਆਈ ਆ, ਹਨਾ ਵੀ ਪੈਂਥੀ? ਭੁੱਖ ਲੱਗੀ ਆ ਪੈਂਥੀ ਨੂੰ? ਜਾਂ ਨਾ ਰੋਟੀ ਪਾਣੀ ਖਾਂਦਾ ਹੁੰਦਾ ਹੈ ਫੇਰ ਨਹੀਂ ਮਿੱਤਰੋ ਇਹ ਅੱਖ ਚੱਕ ਕੇ ਦਿਖਦਾ ਦੀ ਪੈਂਥੀ, ਫੇਰ ਤਾਂ ਇਹ ਹੁੰਦੀ ਹੈ ਵੀ ਹਟ ਜਾਓ ਪਿੱਛੇ, ਹਟ ਜਾਓ ਪਿੱਛੇ ਹੁੰਦੀ ਹੈ ਪੈਂਥੀ ਦੀ। ਫਾਈਨਲੀ ਗੁਰਸ਼ਾਨ ਸਿੰਘ ਮਿੱਤਰੋ ਪਹੁੰਚ ਗਿਆ ਆਪਣਾ ਘਰੇ 1:30 ਵਜੇ। ਛੁੱਟੀ ਤੇ 12:30 ਦੀ ਹੋਵੇ। ਕਿੱਧਰ ਰਹਿ ਗਏ ਸੀ ਉਸਤਾਦ ਜੀ ਤੁਸੀਂ?
1:30 ਵਜੇ ਹੀ ਆਉਣੇ ਆ। ਫਿਰ ਬੱਸ ਨੂੰ ਵੀ ਥੋੜੇ 10-15 ਮਿੰਟ ਲੱਗ।
ਨਾ ਛੁੱਟੀ 12:30 ਹੋਣੀ ਹੈ ਨਾ? ਠੀਕ ਹੋ ਗਿਆ, 12:40 ਦੇ।
12:40। ਘੰਟਾ ਲੱਗ ਗਿਆ ਪੂਰਾ।
ਆ ਗਿਆ ਪੁੱਤ, ਆ ਲਓ ਜੀ ਰੋਟੀ।
ਲਓ ਪ੍ਰਸ਼ਾਦਾ ਪਾਣੀ ਛਕੀ। ਅਰੇ ਰੋਟੀ ਖਾਈਏ ਫਿਰ।
ਹਾਂਜੀ।
ਤੇਰੀ ਪਸੰਦ ਦੀ ਦਾਲ ਬਣੀ ਹੈ ਘਰੇ ਆਪਣੇ ਅੱਜ, ਮੂੰਗੀ ਮਸਰੀ।
ਕਿਹੜੀ? ਹਾਂ।
ਦੇਖੋ, ਪਰ ਮੂੰਗੀ ਮਸਰੀ ਮੇਰੇ ਤੋਂ ਸੋਹਣੀ ਲੱਗਦੀ ਆ, ਸਵਾਦ ਲੱਗਦੀ ਆ। ਜਦ ਨਾ ਵਿੱਚ ਮੱਖਣੀ ਦਾ ਚਮਚਾ ਪਿਆ ਹੁੰਦਾ ਨਾ, ਫਿਰ ਤਾਂ ਗੱਲਬਾਤ ਐਂਡ ਹੋ ਜਾਂਦੀ ਐ, ਹਨਾ ਸ਼ਾਨ ਸਿਆ? ਹਨਾ, ਮੱਖਣ ਦਾ ਇਹ ਚੀਜ਼ ਦਾ ਨਾਂ ਹੈ ਵੀ ਜਿਹੜੀ ਚੀਜ਼ ਪੈ ਜਾਵੇ ਨਾ, ਬਸ ਮੁਲਾਇਮ ਹੋ ਜਾਂਦੀ, ਮੁਲਾਇਮ।
ਮੱਖਣੀ ਤਾਂ India ਵਾਲੀ ਹੈ, ਕਦੀ ਮੱਖਣੀ ਹੈ।
ਫਿਰ ਵੀ ਚੱਲ ਬਟਰ ਦਾ ਬਟਰ ਕੁਛ ਵੀ ਹੈ ਯਾਰ, ਇਹ ਨਾ ਨਾ ਕਰੇ ਕਰ ਤੂੰ, ਹਨਾ ਬਾਈ?
ਇਹ ਤਾਂ ਬਟਰ ਹੈ।
ਹਨਾ ਪੈਂਤੀ ਕਿੱਥੇ ਘੁੰਮਿਆ ਤੂੰ? ਪੈਂਤੀ ਕਿੱਥੇ ਘੁੰਮਿਆ ਆਈ ਸਾਡੀ ਬਾਈ?
ਪਾਣੀ ਤਾਂ ਪੀ ਲਓ ਪੁੱਤ ਪਹਿਲਾਂ, ਬਾਅਦ ਚ ਆਪਣੇ।
ਪੈਂਤੀ ਕਿੱਥੇ ਘੁੰਮਿ ਆਈ ਬਾਈ ਸਾਡੀ? ਰੋਟੀ ਖਾਣਾ ਪੁੱਤ, ਪਾਪਾ ਪਰੇ ਹੋਏ ਗੱਲ ਮਾੜਾ ਜਿਹਾ ਇਹਨੂੰ ਪਰੇ ਗੱਲ ਇਹਨੂੰ ਗੰਦੂ ਮੰਦੂ ਨੂੰ ਹੈ ਬਾਈ। ਗੁਰਸ਼ਾਨ ਕੋਲ ਤਾਂ ਐਨ ਸੀਲ ਜੋ ਕੇ ਬਈ ਜਾਂਦਾ ਯਾਰ, ਹਨਾ ਸ਼ਾਨ?
ਗੁਰਸ਼ਾਨ ਨਾਲ ਪਿਆਰ ਹੈ ਉਹਦਾ ਵੱਧ।
ਕਿਉਂ ਝਾਕਦਾ? ਲਿਆਓ ਵੀ ਛਕੇ ਮੇਰੇ ਤੋਂ ਪ੍ਰਸ਼ਾਦਾ ਪਾਣੀ, ਮੂੰਗੀ ਮਸਰੀ ਦੀ ਦਾਲ ਵਿਦ ਦਹੀਂ। ਜੇ ਟੀਵੀ ਫੁੱਟ ਗਿਆ ਸ਼ਾਨ ਵੀਰ ਹੈ, ਤੁਸੀਂ ਗੌਰ ਕਰ ਲਿਓ, ਉੱਧਰ ਦੇਖ ਰਮਨ, ਉਹ ਤੋਂ ਵੱਧ ਦੋ ਹੀ ਜਵਾਕ ਇਕੱਠੇ ਹੋਏ ਅੱਜ।
ਨਹੀਂ ਫੜਦਾ ਪਾਪੋ।
ਤੈਂ ਭੰਦ ਲੈ ਟੀਵੀ ਸ਼ਾਨ ਲੱਗਦਾ ਮੈਨੂੰ। ਉਹ ਉਹਦੇ ਕਿੱਦਾਂ ਸ਼ਾਟ ਮਾਰਦੇ ਓਏ ਹੈ।
ਇਹ ਇੱਧਰ ਇੱਥੇ ਫਿਰ ਵੱਜਣੀ ਆ, ਚੱਕਰ ਆ।
35 ਆ ਰਿਹਾ ਤੂੰ ਮੇਰੇ ਕੋਲ ਆਇਆ। ਹਾਂ, ਵੈਰੀ ਗੁੱਡ। ਤੈਨੂੰ ਖਿਲਾਉਂਦੇ ਨਹੀਂ ਇਹ? ਤੈਨੂੰ ਨਾਲ ਖਿਲਾਉਂਦੇ ਨਹੀਂ ਹੈ ਜਿਹੜੀ ਇਹ? ਦੇਖ ਲੈ, ਦੇਖ ਲੈ,
ਆਏ ਹਾਏ,
ਇਹ ਡਰ ਗਿਆ ਤਾਂ ਉਹ ਪੈਂਥਰ ਡਰ ਗਿਆ ਤਾਲੀ, ਡਰ ਗਈ ਪੈਂਥੀ। ਬਸ ਬਾਈ,
ਬਸ ਗਈ ਬੈਕ ਕੇ ਕੈਚ ਕਰਾ ਦੇ।
ਵਿਕਟਾਂ ਬਣਾਈ ਮੁੰਡੇ ਨੇ। ਉਹ ਦੇਖੋ, ਪੈਂਥਰ ਦੀ ਗੇਮ ਦੀ ਬਣਾਈ ਵਿਕਟਾਂ ਇਹਨਾਂ ਨੇ। ਉਹ ਤੇਰੀ
ਉੱਪਰ ਲੱਗ
ਆ ਗਈ, ਆ ਗਈ, ਆ ਗਈ। ਉੱਪਰ ਕਿੱਥੇ ਜਾਣਾ ਇਹਨੇ?
ਆ ਬਾਲ ਦੇਖ।
ਓ।
ਯਾਰ, ਆਦਤ ਹੈ ਨਾ ਪਿੱਛੇ ਜਾ ਕੇ ਬਾਲ ਪਾਉਣ ਦੀ।
ਕਹਿੰਦੇ ਪਹਿਲਾਂ ਇਕੱਲੇ ਖੇਲੇ, ਮੈਨੂੰ ਖਿਲਾਇਆ ਨਹੀਂ, ਹੁਣ ਮੈਨੂੰ ਗੋਦੀ ਚੱਕ ਲਿਆ ਹੈ। ਬੇਨਤੀ ਤੂੰ ਕਹਿ ਕਰ, ਬਤਾ ਦਿਆ ਕਰੋ ਆਪ ਇਸਕੋ, ਆਪ ਇਨਕੋ ਬਤਾ ਦਿਆ ਕਰੋ। ਤੁਹਾਨੂੰ 35 ਨੌ ਦਿਖਾਈ ਮਿੱਤਰੋ, ਅੱਜ ਕਿੱਡੇ ਕਿੱਡੇ ਹੋ ਗਏ ਨੇ। ਨਹੀਂ 35
ਰਹਿਣ ਦੋ, ਦੰਦ ਵੀ ਦਿਖਾ ਰਿਹਾ ਰੋ ਹੈ ਮੇਰੇ ਮਾਰਦਾ ਉਹ।
ਇਹ ਤੇ ਮਾਰ, ਸ਼ਾਨ ਦੇ ਮਾਰ, ਸ਼ਾਨ ਦੇ ਮਾਰ ਬੇਨਤੀ, ਸ਼ਾਨ ਦੇ ਮਾਰ।
ਕਹਤੇ ਉੱਤਰ ਯਾਰ।
ਟਾਈਮ 5:30 ਹੋ ਗਿਆ ਮਿੱਤਰੋ, ਚਾਹ ਦਾ ਟਾਈਮ ਹੋ ਗਿਆ। ਤੇ ਗੁਰਸ਼ਾਨ ਸੀ ਆਪਣਾ ਸੁੱਤਾ ਉੱਠ ਖੜਿਆ ਤੇ ਗੁਰਸ਼ਾਨ ਸੌਣ ਲੱਗਿਆ ਹੀ ਪਿਆ ਸੀ ਮੰਮਾ ਨੂੰ ਆਪਣੇ ਨੂੰ, ਕਹਿੰਦੇ ਮੰਮਾ ਵੀ ਚਾਹ ਦਾ ਮੇਰੇ ਵਾਸਤੇ ਕੋਈ ਮਿੱਠਾ ਲੈ ਕੇ ਆਇਓ। ਤੇ ਆਹ ਲਿਆਂਦਾ ਫਿਰ ਮਿੱਠਾ ਸਾਹਮਣੇ ਮਾਰਕੀਟ ਤੋਂ, ਕਰੁਸਤਾਤਾ, ਜਿਹਦੇ ਵਿੱਚ ਸ਼ਹਿਦ ਵਾਲਾ, ਮਰਮੇਲਾਤੇ ਵਾਲਾ। ਤੇ ਇਹ ਹੈਗੇ ਨੇ ਬਿਸਕੁਟ। ਕਹਿੰਦਾ ਦੋ ਬਿਸਕੁਟ ਵਿਕਣੇ ਆਏ, ਗੁਰਸ਼ਾਨ ਵੀਰ ਦਾ ਦਿਲ ਕਰਦਾ ਨਾ ਲਈਏ ਨਾ ਲੈ ਕੇ ਦਈਏ, ਤਰਸਣ ਦੋ ਬਸ ਏਦਾਂ ਹੀ।
ਨਹੀਂ ਤਰਸਣ ਕਾ ਦੇਣਾ ਬਾਈ, ਤਰਸਾਉਣਾ ਹੁੰਦਾ ਫਿਰ ਲੈ ਕੇ ਥੋੜ੍ਹਾ ਆਉਣੇ ਸੀਗੇ।
ਹਾਂਜੀ।
ਲਓ ਵੀ ਚਾਹ ਮਿੱਤਰੋ ਬਣ ਗਈ ਆਪਣੀ ਆ। ਚਾਹ ਜਦੋਂ ਕਹਿੰਦੇ ਆ ਰਿੱਝ ਕਮਲੀ ਹੋਈ ਨਾ, ਉਦੋਂ ਤਾਰਿਆ ਕਰੋ ਪਤੀਲੇ ਤੋਂ, ਫਿਰ ਚਾਹ ਦੀ ਗੱਲ ਬਣਦੀ ਹੈ ਵਧੀਆ, ਹਨਾ?
ਹਾਂਜੀ। ਮੈਂ ਵੀ ਕੱਦੀ ਰਿੱਝ ਰਹੀ ਹੈ ਜੀ, ਉਬਲਣੇ ਤੋਂ ਬਚ ਗਈ।
ਸਹੀ ਗੱਲ ਹੈ। ਚਾਹ ਤਾਂ ਪੂਰੀ ਪਾਗਲ ਹੋ ਗਈ ਸੀ ਰਿੱਝ ਰਿੱਝ ਕੇ, ਫਿਰ ਅਸੀਂ ਤਾਰ ਲਈ ਆ।
ਹਾਂਜੀ।
ਲਓ ਵੀ ਪਾਓ ਇਹ ਵਿੱਚ ਤੇ ਗੁਰਸ਼ਾਨ ਨੂੰ ਵੀ ਖਿਲਾਓ ਬਿਸਕੁਟ। ਆਪਾਂ ਚੱਲੀਏ ਆਪਣੀ ਸ਼ਾਪ ਤੇ, ਤੇ ਮਿੱਤਰੋ ਕਰੀਏ ਕੰਮਕਾਰ ਅੱਜ ਸ਼ਾਮ ਦੇ। ਤੇ ਸ਼ਾਨ ਪੁੱਤਰੀ ਪਾਪਾ ਦੀ ਦੇਖੋ ਸ਼ੌਂਕ ਉੱਠਦੀ ਕਿੰਨੀ ਸੋਹਣੀ ਲੱਗਦੀ ਹੈ ਨਾ ਵੀ, ਹੈਨਾ?
ਹਾਂ,
ਨੀਂਦ ਪੂਰੀ ਹੋ ਜਾ, ਫਰੈਸ਼ ਹੋ ਜਾਣਾ, ਫਰੈਸ਼
ਪੂਰੀ ਹੋਈ ਆ। ਸੁੱਤਾ ਹੀ ਪਿਆ ਹਲੇ, ਸੁੱਤਾ ਹੀ ਪਿਆ ਹਲੇ।
ਹੈ। ਉਰੇ ਵੀ ਸੁੱਤਾ ਪਿਆ ਇਹ।
ਨਹੀਂ ਜੀ, ਕਹਿੰਦਾ ਤਾਂ ਅੰਦਰ ਚਲੇ ਗਏ ਤੇ ਉੱਥੇ ਗਿਆ ਇੱਥੋਂ ਤਾਂ
ਤੇ ਕੁਝ ਵੀ ਨਹੀਂ।
ਇੱਥੇ ਕੁਛ ਵੀ ਆਪਣੇ ਪੈਰ ਨੂੰ ਕਹਿੰਦਾ, ਇਹ ਆਪਣੇ ਪੈਰ ਨੂੰ ਕਹਿੰਦੇ ਲੱਗੇ ਨੇ, ਪੈਰ ਲੱਗੇ ਨੇ ਵਿਚਾਰੇ ਪੈਂਥਰ ਪਿਆ ਉਹਦੇ ਕਿਤੇ ਕੰਬਲ ਗਿਆ।
ਨਿਕਲ ਗਿਆ ਉਹ। ਪਤਾ ਪਹਿਲਾਂ ਉੱਥੇ ਹੀ ਪਿਆ ਸੀਗਾ ਜੀ ਉਹ, ਫਿਰ ਮੱਲਕ ਮੱਲਕ ਇਹ ਸੌਂ ਗਿਆ, ਉਹ ਨਿਕਲ ਕੇ ਫਿਰ ਅੰਦਰ ਰਜਾਈ ਚ ਚਲੇ ਗਿਆ ਜੀ।
ਹਾਂ,
ਇਹਨੂੰ ਲੱਗਦਾ ਵੀ ਅਜੇ ਪਿਆ ਜੀ।
ਕਹਿੰਦਾ ਇੱਥੇ ਪਿਆ। ਚਲੋ ਪੀਓ ਚਾਹ ਪਾਣੀ ਤੁਸੀਂ, ਫਿਰ
ਕਲੋਨੀ ਹੋ ਗਈ।
ਕਹਿੰਦਾ ਕਲੋਲੇ ਹੋ ਗਈ।
ਰੈਡੀ ਹੋ ਗਏ
ਠੀਕ ਹੈ ਜੀ,
ਤੇ ਆ ਜਾਓ ਸ਼ਾਪ ਤੇ, ਠੀਕ ਹੈ?
ਓਕੇ ਜੀ।
ਤੇ ਆਪਾਂ ਮਿੱਤਰੋ ਚੱਲੀਏ ਫਿਰ, ਤੁਹਾਨੂੰ ਬਾਹਰ ਦਾ ਨਾਲ ਕਿੰਨਾ ਹਨੇਰਾ ਹੋ ਗਿਆ, ਠੰਡ ਬਹੁਤ ਹੈ, ਹਵਾ ਸਵੇਰ ਦੀ 1 ਮਿੰਟ ਨਹੀਂ ਖੜੀ ਹੈਗੀ।
ਬਰਫੀਲੀ ਠੰਡ ਹੈ ਜੀ, ਮੈਂ ਜਾ ਕੇ ਆਈ ਹਾਂ, ਮੈਨੂੰ ਪਤਾ ਉੱਥੇ ਮਾਰਕੀਟ ਇੰਨੀ ਕੁ ਠੰਡ ਹੈ, ਲੋਕ ਕਾਂਬਾ ਛਿੜਿਆ ਪਿਆ ਜੀ ਲੋਕਾਂ ਨੂੰ ਸਾਰਿਆਂ ਨੂੰ।
ਇਸ ਮਾਰਕੀਟ ਦੇ ਬਾਹਰ ਬਰਫ਼ ਪੈਂਦੀ ਤਾਂ ਨਹੀਂ ਪੈਂਦੀ ਹੈਗੀ ਨਾ ਇਹ?
ਮੈਂ ਮਾਰਕੀਟ ਦੇ ਬਾਹਰ ਥੋੜੀ ਕਿਹਾ ਜੀ, ਮੈਂ ਉਂਝ ਕਿਹਾ ਵੀ ਕਿਤੇ ਬਰਫ਼ ਬਹੁਤ ਹਾਂਜੀ ਪੈ ਗਈ।
ਕਿਤੇ ਬਰਫ਼ ਪੈਂਦੀ ਹੈ, ਕਿਤੇ ਠੰਡੀ ਠੰਡੀ ਆਉਂਦੀ ਹਵਾ, ਕਿਤੇ ਬਰਫ਼ ਪੈਂਦੀ ਹੋਵੇਗੀ।
ਹਾਂਜੀ ਹਾਂਜੀ, ਇਹੀ ਕੁਛ ਹੈ ਜੀ।
ਟਾਈਮ ਮਿੱਤਰੋ 8 ਵੱਜ ਗਏ ਆ ਤੇ ਕੰਮ ਚੱਲਦਾ। ਅੱਜ ਨਾ ਮੈਚ ਇੱਥੇ ਰੋਮਾ ਦਾ ਮੈਚ ਚੱਲਦਾ, ਮੈਚ ਕਰਕੇ ਨਾ ਅੱਜ ਕੰਮ ਇੰਨਾ ਜ਼ਿਆਦਾ ਨਾ, ਜਿਹੜੇ ਬੰਦੇ ਆਰਡਰ ਲੈ ਕੇ ਨਿਕਲਦੇ ਆ, ਡਿਲੀਵਰੀ ਬੰਦੇ ਉਹ ਤਾਂ ਨਿਕਲ ਰਹੇ ਆ ਤੇ ਨਾਲ ਅਸੀਂ ਵੀ ਜਾ ਰਹੇ ਆ, ਮੈਂ ਤੇ ਦਵਿੰਦਰ ਸਿੰਘ। ਅੱਜ ਆਰਡਰ ਪੈਕ ਹੋ ਰਿਹਾ ਸਾਡਾ, ਅਸੀਂ ਦੋ ਆਰਡਰ ਲੈ ਕੇ ਚੱਲੇ ਇਕੱਠੇ ਤੇ ਪੀਜ਼ੇ ਬਣਾਉਣੇ ਹੀ ਪਏ, ਨਾਲ ਕਿ ਹਿੰਮਤ ਮਾਰਨੀ ਪੈਂਦੀ ਬਸ, ਹਨਾ ਹਰਮਨ ਸਿਆ?
ਹਾਂਜੀ।
ਜੇ ਹਿੰਮਤ ਮਾਰਾਂਗੇ ਤਾਂ ਕੁਝ ਕਰਾਂਗੇ ਨਾ।
ਤਾਂ ਹੀ ਸਹੀ।
ਸਹੀ ਗੱਲ ਹੈ ਮਿੱਤਰੋ, ਹਿੰਮਤ ਬਹੁਤ ਮਾਰਨੀ ਪੈਂਦੀ ਅੱਜ। ਤੇ ਮੁੰਡੇ ਆਰਡਰ ਦੇ ਕੱਢਤੇ ਤੇ ਹੁਣ ਆਪਾਂ ਨੇ ਪੀਜ਼ੇ ਬਣਾ ਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੰਡੇ ਆਉਣਾ ਤੇ ਇੰਨਾ ਪਤਾ ਆਪਾਂ ਨੂੰ। ਲੈ ਦਾ ਵੀਰੇ, ਆਹ ਦੋ ਆਰਡਰ ਆ ਆਪਣੇ।
ਇੱਕ ਦੇ ਦੋ ਪੀਤੀ ਨਹੀਂ।
ਨਹੀਂ ਨਹੀਂ, ਤਿੰਨ ਤਿੰਨ ਇੱਕ ਦੇ ਆ, ਤਿੰਨ ਇੱਕ ਦੇ ਆ, ਬਾਕੀ ਉਹ ਸਮਾਨ ਦੂਜਾ। ਹੁਣ ਆਹ ਆਰਡਰ ਜਾਣੇ ਆ, ਇਹਦੀ ਫਰੀਤੀ ਮੱਲ ਦੇਖ ਕੇ ਪਵਾ ਲਈ, ਠੀਕ ਹੈ?
Okay okay ਓਕੇ ਓਕੇ ਓਕੇ.
ਜਦ ਦੂਜਾ ਮੁੰਡਾ ਉਹਨੂੰ ਆਹ ਭੇਜਦੀ, ਦੂਜੇ ਨੂੰ ਆਹ ਭੇਜਦੀ, ਠੀਕ ਹੈ? ਧਿਆਨ ਰੱਖੀ ਬਾਅਦ ਚ, ਠੀਕ ਹੈ? ਮਿੱਤਰੋ ਸਮਾਂ 10:30 ਹੋ ਗਏ ਆ ਤੇ ਕੰਮ ਕਾਰ ਨਿਬੜ ਗਿਆ ਆਪਣਾ, ਬਿਲਕੁਲ ਐਨ ਸ਼ਾਂਤੀ ਆ, ਜਿੰਨੀ ਸ਼ਾਂਤੀ ਆ ਉਨੀ ਠੰਡ ਆ ਅੱਜ, ਮੌਸਮ ਬਹੁਤ ਠੰਡਾ ਏ ਤੇ ਰੋਡ ਦੇ ਉੱਤੇ ਵੀ ਗੱਡੀਆਂ ਟਾਵੇਂ ਟੱਲੇ ਚੱਲਦੀਆਂ ਤੇ ਕੰਮ ਕਾਰ ਵੀ ਸਾਡਾ 9 9:30 ਵਜੇ ਨੂੰ ਸੀ ਜਿਹੜਾ ਮੈਂ ਆਰਡਰ ਲੈ ਗਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਆਰਡਰ ਗਏ ਆ ਅਸੀਂ, 10 ਕੇ ਫ੍ਰੀ ਹੋ ਗਏ ਸੀਗੇ, ਕਿਉਂਕਿ ਜਦ ਤੇ ਕੰਮ ਸਟਾਰਟ ਕੀਤਾ, ਸ਼ਾਪ ਖੋਲੀ ਹੈ ਠੰਡ ਕਰਕੇ, ਜਦ ਤੇ ਕੰਮ ਸਟਾਰਟ ਹੋ ਗਿਆ ਸੀਗਾ ਵੀ ਟਾਈਮ ਨਾਲ ਸਟਾਰਟ ਹੋ ਗਿਆ ਤੇ ਟਾਈਮ ਨਾਲੇ ਅਸੀਂ ਫ੍ਰੀ ਹੋ ਗਏ ਆ। ਤੇ 10:30 ਵਜੇ ਆਪਾਂ ਸ਼ਾਪ ਬੰਦ ਕਰਤੀ ਆ, ਘਰ ਚੱਲਦੇ ਆ। ਤੇ Vlog ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ ਸਾਰਾ, ਤੇ ਬਾਕੀ ਉਹਦਾ ਆਪਣਾ ਹੱਲ ਹੋ ਗਿਆ ਸੀਗਾ ਜਿਹੜਾ ਆਪਾਂ ਸਵੇਰੇ ਲੱਭ ਗਏ ਸੀਗੇ ਆਪਣੀ ਉਹ ਬੰਦ ਕਰਨ ਵਾਸਤੇ। ਉਹ ਬਾਈ ਦਾ ਫੋਨ ਆ ਗਿਆ ਆਪਾਂ ਨੂੰ ਨਾ, ਕਿਰਾਏ ਤੇ ਮਿਲ ਗਈਆਂ ਉਹ, ਕਿਰਾਏ ਤੇ ਚੀਜ਼ਾਂ ਮਿਲ ਜਾਣੀਆਂ ਇੱਥੇ। ਉਹ ਜੋ ਛੱਡਣ ਵਾਸਤੇ ਹੋਣਗੇ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੀ ਆਪਾਂ ਨੇ ਜਿਹੜੀ ਲੱਤੀਆਂ ਪਨੇਲੀਆਂ, ਤੁਹਾਨੂੰ ਸਾਰਾ Vlog ਦਿਖਾਵਾਂਗੇ ਆਪਾਂ, ਜਿਹੜੇ ਕੱਲ ਪਰਸੋਂ Vlog ਆਉਣਗੇ ਜਰੂਰ ਦੇਖਿਓ ਤੁਸੀਂ। ਤੇ ਅੱਜ ਦਾ Vlog ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਹੋਰ ਸੋਹਣੇ ਦਿਨ ਦੇ ਨਾਲ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।